Virendra Sharma ਬੀਤੇ ਕੁਝ ਦਿਨਾਂ ਤੋਂ ਕਾਫੀ ਚਰਚਾ ਵਿੱਚ ਸਨ, ਕਿਉਂਕਿ ਉਹਨਾਂ ਨੇ ਅਗਲੀਆਂ ਚੋਣਾਂ ਨਾ ਲੜਨ ਦਾ ਫੈਸਲਾ ਕੀਤਾ ਤੇ ਉਹਨਾਂ ਨਾਲ ਇੱਕ ਅ, ਸੰਖੇਪ ਗੱਲਬਾਤ ਅ, ਕੀਤੀ ਹੈ ਤੇ ਆਓ ਵੀ ਕਰਦੇ ਹਾਂ ਗੱਲ ਐਮਪੀ ਵਰਿੰਦਰ ਸ਼ਰਮਾ ਨਾਲ। ਸ਼ਰਮਾ ਜੀ, ਲੇ- ਆਪ- ਪੂਰੇ ਦੇਸ਼ ਦੇ ਵਿੱਚ ਲੇਬਰ ਦੀ ਹਵਾ ਜਿਹੜੀ ਆ ਉਹ ਚੱਲ ਰਹੀ ਹੈ। ਅਜਿਹੇ ਮਾਹੌਲ ਦੇ ਵਿੱਚ ਤੁਸੀਂ ਸਟੈਪ ਡਾਊਨ ਕੀਤੇ ਆ, ਇਹ ਜੇ ਕੀ ਕਾਰਨ ਆ? ਤੁਸੀਂ ਕੀ ਕੁਝ ਕਹੋਗੇ ਵੀ, ਕਿਉਂਕਿ ਕਾਫੀ ਦੇਰ ਦੀ ਤੁਸੀਂ ਚੁੱਪ ਧਾਰੀ ਹੋਈ, ਅੱਜ ਤੁਸੀਂ ਸਾਡੇ ਮਸਾਂ ਕਾਬੂ ਆਏ ਆ, ਤੇ ਕੀ ਕਾਰਨ ਬਣੇ ਕਿ ਤੁਸੀਂ ਅਹ, ਜਿਹੜੀ, ਕਿਉਂਕਿ ਆਮ ਤੌਰ ਦੇ ਉੱਤੇ ਖਾਸ ਤੌਰ ਤੇ ਜਿਹੜੇ ਆਪਣਾ ਇੰਡੀਅਨ ਭਾਈਚਾਰਾ, ਉੱਥੇ ਕੁਰਸੀ ਛੱਡਣੀ ਬੜੀ ਹਾਰਡ ਹੁੰਦੀ ਹੈ, ਤੇ ਤੁਸੀਂ ਇਹ ਕਿਸ ਤਰ੍ਹਾਂ ਤੁਹਾਡੇ ਕਿੱਦਾਂ ਫੈਸਲਾ ਲਿਆ ਤੁਸੀਂ?
ਅਸੀਂ ਪਿੰਡਾਂ ਤੋਂ ਆਏ ਹਾਂ, ਪਿੰਡਾਂ ਦੇ ਮੇਲੇ ਦੇਖੀਦੇ ਸੀ। ਜਦੋਂ ਘਰੋਂ ਜਾਈਦਾ ਸੀ ਤਾਂ ਸਾਡੇ ਘਰ ਦੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਕਹਿੰਦੇ ਸੀਗੇ ਕਿ ਮੇਲਾ ਭਰਿਆ ਛੱਡ ਕੇ ਆਇਓ, ਮੇਲਾ ਉੱਜੜੇ ਤੇ ਨਾ ਆਇਓ। ਮੈਂ ਭਰਿਆ ਮੇਲਾ ਛੱਡ ਕੇ ਚੱਲਿਆ। ਇਸ ਵੇਲੇ ਤੁਹਾਨੂੰ ਹੁਣ ਪਤਾ, ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਨਾ ਸੀਟ ਨੂੰ ਜਿੱਤਣ ਦੀ ਕੋਈ ਪ੍ਰੋਬਲਮ ਸੀ। ਇਹ ਮੇਰੇ ਹਾਲਾਤ ਦੇ ਵਿੱਚ ਤਾਂ ਸ਼ਾਇਦ ਮੈਜੋਰਿਟੀ ਹੋਰ ਵੀ ਜ਼ਿਆਦਾ ਵੱਧਦੀ, ਲੇਕਿਨ ਮੈਂ ਇੱਕ ਸੋਚਿਆ ਕਿ ਇਹ ਜਿਸ ਤਰ੍ਹਾਂ ਸਾਡੇ ਆਮ ਪ੍ਰਚਲਿਤ ਹੈ ਗੱਲ ਕਿ ਲੋਕ ਕੁਰਸੀ ਨੂੰ ਛੱਡ ਕੇ ਰਾਜੀ ਨਹੀਂ, ਮੈਂ ਇਹ ਉਹ ਜਿਹੜਾ ਲੋਕਾਂ ਦੀ ਇੱਕ ਸੋਚ ਸੀ, ਉਹਦੇ ਵਿੱਚ ਤਬਦੀਲੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਇਹ ਵੀ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਲੋਕ ਸੇਵਾ ਦਾ ਮਾਦਾ ਰੱਖਦੇ ਆ, ਉਹਨਾਂ 'ਚ ਇੰਨਾ ਕੁ ਹੌਸਲਾ ਹੁੰਦਾ ਕਿ ਉਹ ਵ- ਵਕਤ ਦੇ ਸਿਰ ਤੇ ਆ ਕੇ ਉਹ ਕੋਈ ਅੱਛਾ ਫੈਸਲਾ ਲੈ ਲੈਣ। ਮੈਂ ਸਮਝਦਾ ਕਿ ਮੈਂ ਇਹ ਫੈਸਲਾ ਬਹੁਤ ਅੱਛਾ ਲਿਆ, ਜਿਹਦੇ ਨਾਲ ਮੈਂ ਆਉਣ ਵਾਲੀ ਜਨਰੇਸ਼ਨ ਨੂੰ ਇੱਕ ਰਸਤਾ ਸਾਫ਼ ਕੀਤਾ ਤੇ ਉਹਦੇ ਨਾਲ ਜਿਹੜੀ ਯੰਗ ਜਨਰੇਸ਼ਨ ਸਾਡੀ ਕੰਸਟੀਚੁਐਂਸੀ ਨੂੰ ਰੈਪਰੈਜ਼ੈਂਟ ਕਰੇਗੀ। ਅਜੇ ਮੇਰੇ ਕੋਲ ਟਾਈਮ ਹੈਗਾ ਜਿਹੜਾ ਮੈਂ ਆਪਣੇ ਕਮਿਊਨਿਟੀ ਦੇ ਲੋਕਾਂ ਦੀ, ਆਪਣੇ ਆਉਣ ਵਾਲੀ ਜਨਰੇਸ਼ਨ ਦੇ ਲੋਕਾਂ ਨੂੰ ਜਿਹੜੇ ਉਹ ਸਿਆਸੀ ਰਸਤੇ ਆ, ਉਹਨਾਂ ਨੂੰ ਮੈਂ ਦੱਸਣ ਦੀ ਜ਼ਰੂਰ ਕੋਸ਼ਿਸ਼ ਕਰਾਂਗਾ।
ਜਿਸ ਦਿਨ ਤੁਸੀਂ ਅਸਤੀਫਾ ਦਿੱਤਾ, ਮੇਰਾ ਖਿਆਲ ਇੰਗਲੈਂਡ ਦੇ ਵੱਖ-ਵੱਖ ਹਲਕਿਆਂ 'ਚ ਪੰਜ ਹੋਰ ਸ਼ਾਇਦ ਸੰਸਦ ਮੈਂਬਰ ਸੀ ਜਿਨ੍ਹਾਂ ਨੇ ਜਿਹੜਾ ਉਸ ਸੇਮ ਡੇ ਮੇਰਾ ਖਿਆਲ ਸ਼ਾਇਦ ਅਸਤੀਫਾ ਜਾਂ ਤੁਹਾਡੇ ਬਾਅਦ ਕੀਤੇ, ਜਾਣੀ ਕਿ ਉਹ ਉਸ ਜਿਹੜੀ ਉਹ ਹੋਈ ਹੈ।
ਹਾਂਜੀ। ਹਾਂ। ਨਹੀਂ, ਮੇਰੇ ਤੋਂ ਬਾਅਦ ਕੀਤੇ ਉਹਨੇ। ਮੇਰੇ ਤੋਂ ਬਾਅਦ ਕੀਤੇ, ਹਾਂ। ਹਾਂ।
ਅ, ਜਿਹੜਾ ਭਾਈਚਾਰਾ ਆਪਣਾ ਇੰਡੀਅਨ ਭਾਈਚਾਰਾ, ਉਹ ਵੀ ਇਸ ਚੀਜ਼ ਨੂੰ ਦੇਖ ਕੇ ਕਰ ਰਿਹਾ ਕਿ ਅਸੀਂ ਬਹੁਤ ਮੁਸ਼ਕਲ ਦੇ ਨਾਲ ਇਹ, ਇਹ ਸੀਟ ਜਿਹੜੀ ਆ ਆਪਣੇ ਭਾਈਚਾਰੇ ਨੂੰ ਜੇ ਦਿੱਤੀ, ਪਿਆਰਾ ਸਿੰਘ ਖਾਲੜਾ ਆਇਆ, ਫਿਰ ਉਸ ਤੋਂ ਬਾਅਦ ਤੁਹਾਡੇ ਤੇ ਉਹ ਕੀਤੀ ਆ, ਤੇ ਤੁਹਾਨੂੰ ਲੱਗਦਾ ਕਿ ਉਹ ਭਾਈਚਾਰਾ ਵੀ ਕਦੇ ਕਦੇ ਇਹ ਸੋਚਦਾ ਹੋਊ ਵੀ ਯਾਰ ਸਾਡੇ ਇੱਕ ਇੰਡੀਅਨ ਦੇ ਕੋਲੇ ਹੁੰਦੀ ਜਾਂ ਪੰਜਾਬੀਆਂ ਦੇ ਕੋਲੇ ਨਹੀਂ ਤੇ ਇੰਡੀਅਨ ਦੇ ਕੋਲ ਹੀ ਹੁੰਦੀ, ਤੇ ਤੁਸੀਂ ਉਹਨੂੰ ਓਵਰਆਲ ਕਿਵੇਂ ਦੇਖਦੇ?
ਦੇਖੋ, ਮੈਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹਾਂ। ਪਹਿਲੀ ਤਾਂ ਕਿ ਸੋਚ ਸਾਡੀ ਧਾਰਮਿਕ ਸੋਚ ਦੇ ਮੁਤਾਬਕ, ਸਾਡੀ ਜਿਹੜੇ ਸ- ਗੁਰੂਆਂ ਦੀ ਸਿੱਖਿਆ ਦੇ ਮੁਤਾਬਕ ਇਹ ਸੋਚ ਉਹਦੇ ਉਲਟ ਹੈ।
ਅਸੀਂ ਵਿਤਕਰੇ ਦੀ ਲਾਈਨ ਤੇ ਤੁਰ ਰਹੇ ਹਾਂ, ਜਦੋਂ ਕਿ ਜਿਹੜੀਆਂ ਬਾਕੀ ਦੀਆਂ ਸੀਟਾਂ, ਖਾਬੜਾ ਜੀ ਜਦੋਂ ਕੈਂਡੀਡੇਟ ਬਣੇ ਸੀ ਤਾਂ ਇੱਕ ਅੰਗਰੇਜ਼ ਤੋਂ ਸੀਟ ਲਈ ਸੀ। ਜਿਹੜੀਆਂ ਹੁਣ ਉੱਥੇ ਇਸ ਵੇਲੇ ਸੋਲਾਂ ਐਸੇ ਕੈਂਡੀਡੇਟਸ ਨੇ ਇੰਡੀਅਨ ਭਾਈਚਾਰੇ ਦੇ, ਜਿਹਦੇ ਵਿੱਚੋਂ ਅੱਠ ਨੇ ਜਿਹੜੇ ਪੰਜਾਬੀ ਭਾਈਚਾਰੇ ਦੇ ਨੇ, ਉਹ ਅੱਠ ਸਿੱਖ ਕਮਿਊਨਿਟੀ ਦੇ ਵਿੱਚੋਂ ਨੇ, ਉਹ ਅੰਗਰੇਜ਼ਾਂ ਨੂੰ ਹਟਾ ਕੇ ਉੱਥੇ ਆਏ ਆ। ਕੀ ਅਸੀਂ ਇਹ ਕਹੀਏ ਕਿ ਅੰਗਰੇਜ਼ਾਂ ਨੂੰ ਕਿ ਵੀ ਤੁਸੀਂ ਕਿ ਨਾ ਛੱਡੋ ਇਸ ਸੀਟ ਨੂੰ? ਇਹ ਇੱਕ ਲੇਬਰ ਪਾਰਟੀ ਜਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਅੰਦਰ ਉਹ ਕੈਂਡੀਡੇਟ ਉਸ ਪਾਰਟੀ ਦੀ ਵਿਊਜ਼ ਨੂੰ ਰੈਪਰੈਜ਼ੈਂਟ ਕਰ ਸਕਦੇ ਆ। ਮੈਂ ਇਹ ਸਮਝਦਾ ਕਿ ਇਸ ਵੇਲੇ ਉਹ ਪਾਰਟੀ ਦੇ ਅੰਦਰ ਇੱਕ ਐਸਾ ਮਾਹੌਲ ਸੀ ਜਿਹਦੇ ਵਿੱਚ ਸਾਡੇ ਜਿਹੜੇ ਕੈਂਡੀਡੇਟ ਬਣਨਾ ਚਾਹੁੰਦੇ ਸੀ, ਉਹਨਾਂ ਨੂੰ ਰੈਕਗਨਾਈਜ਼ ਨਹੀਂ ਕੀਤਾ ਗਿਆ ਨੈਸ਼ਨਲੀ। ਇਹ ਨਹੀਂ ਕਿ ਉਹ ਮਾੜੇ ਸੀ ਜਾਂ ਚੰਗੇ ਸੀ, ਲੇਕਿਨ ਉਹ ਜਿਹੜੇ ਅੱਜ ਦੇ ਵਾਤਾਵਰਨ ਦੇ ਵਿੱਚ, ਅੱਜ ਦੀ ਪੋਲੀਟੀਕਲ ਸੋਚ ਦੇ ਵਿੱਚ ਉਹ ਫਿੱਟ ਨਹੀਂ ਸੀ ਬੈਠਦੇ, ਇਸ ਕਰਕੇ ਉਹਨਾਂ ਨੂੰ ਨਹੀਂ ਮਿਲੀ। ਇਹ ਕੁੜੀ ਜਿਹੜੀ ਬਣੀ ਆ, ਆਇਰਿਸ਼ ਹੈ, ਨੰਬਰ ਇੱਕ, ਰੇਸਿਜ਼ਮ ਨੂੰ, ਵਿਤਕਰੇ ਦੀ ਜਿਹੜੀ ਸਿਆਸਤ ਹੈ, ਉਹਨੂੰ ਸਮਝਦੀ ਹੈ। ਪਿਛਲੇ ਪੱਚੀ ਤੀਹ ਸਾਲ ਤੋਂ ਕੰਟੀਨਿਊਸਲੀ ਇਸ ਮੁਲਕ ਦੇ ਵਿੱਚ ਟ੍ਰੇਡ ਯੂਨੀਅਨ ਦੇ ਪਲੇਟਫਾਰਮ ਤੋਂ ਇਕੁਐਲਿਟੀ ਲਈ, ਬਰਾਬਰਤਾ ਲਈ, ਸਮਾਜ ਦੇ ਵਿੱਚ ਬਰਾਬਰਤਾ ਹੋਣੀ ਚਾਹੀਦੀ ਹੈ, ਰੇਸਿਜ਼ਮ ਦੇ ਵਿਰੁੱਧ ਇਹ ਲੜਾਈ ਲੜਦੀ ਰਹੀ ਹੈ। ਕਾਉਂਸਲਰ ਹੈ, ਡਿਪਟੀ ਲੀਡਰ ਹੈ ਈਲਿੰਗ ਕਾਉਂਸਲ ਦੀ, ਤੇ ਇਹਦੇ ਵਿੱਚ ਉਹ ਜਿਹੜੇ ਵੀ ਕੁਆਲਿਟੀਆਂ ਹੈਗੀਆਂ ਇੱਕ ਅੱਛਾ ਕੈਂਡੀਡੇਟ ਬਣਦੀਆਂ, ਉਹ ਇਹਦੇ ਵਿੱਚ ਹੈਗੀਆਂ ਨੇ। ਇਸ ਕਰਕੇ ਮੈਂ ਉਹਦੀ ਗੱਲ ਨਾਲ ਸਹਿਮਤ ਨਹੀਂ। ਜਿਹੜੇ ਲੋਕ ਇਦਾਂ ਦਾ ਵਿਚਾਰ ਰੱਖਦੇ ਆ, ਉਹ ਸਮਾਜ ਦੇ ਵਿੱਚ ਵੰਡੀਆਂ ਪਾਉਂਦੇ ਆ, ਆਪਣੀ ਸੋਚ ਦੇ ਉਲਟ ਆਪਣੇ ਆਪ ਨੂੰ ਲੋਕਾਂ ਤੇ ਧੋਸਣਾ ਚਾਹੁੰਦੇ ਆ, ਜਿਹੜਾ ਕਿ ਇੱਥੇ ਦੇ ਸਮਾਜ ਦੀ ਇੱਕ ਸੇਧ ਨਹੀਂ ਹੈਗੀ।
ਚਲੋ ਹੁਣ ਆਪਾਂ ਆਉਣੇ ਆ ਅੱਜ ਦਾ ਜਿਹੜਾ ਇਵੈਂਟ ਹੈ, ਖਾਸ ਤੌਰ ਤੇ ਸੀਮਾ ਮਲਹੋਤਰਾ ਦੇ ਲਈ ਜਿਹੜਾ ਉਹ ਕੀਤਾ ਗਿਆ, ਤੇ ਸੀਮਾ ਮਲਹੋਤਰਾ ਨੂੰ ਵੀ ਜਿਹੜਾ ਉਹ ਇੱਥੇ ਕੁਝ ਚੈਲੰਜ ਜਿਹੜੇ ਜਿਵੇਂ ਆ ਆਉਂਦੇ ਆ, ਕਿਉਂਕਿ ਇੱਕ ਜਿਹੜੀਆਂ ਕੁਝ ਨਵੀਆਂ ਪਾਰਟੀਆਂ ਐਰਕੀ ਬਣੀਆਂ ਹੈਗੀਆਂ, ਉਹਦੇ ਵਿੱਚ ਗਾਜ਼ਾ ਤੇ ਫਲਸਤੀਨ ਨੂੰ ਲੈ ਕੇ ਵੀ ਜਿਹੜਾ ਉਹ ਮਸਲੇ ਉੱਠੇ ਆ, ਤੇ ਤੁਸੀਂ ਇਹਨੂੰ ਇਸ ਮਸਲੇ ਨੂੰ ਕਿਵੇਂ ਓਵਰਆਲ ਦੇਖਦੇ ਆ ਤੇ ਜਾਂ ਸੀਮਾ ਦੀ ਸੀਟ ਤੇ ਇਹਨੂੰ ਕਿਸ ਤਰ੍ਹਾਂ ਦੇ ਚੈਲੰਜ ਦੇਖਦੇ ਆ?
ਹਾਂ ਹਾਂ ਹਾਂਜੀ ਹੂੰ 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 ਦੇਖੋ, ਜੋ ਗਾਜ਼ਾ ਦਾ ਇਸ਼ੂ ਆ ਜਾਂ ਦੂਸਰੇ ਕਿਤੇ ਵੀ ਹਿਊਮਨ ਰਾਈਟਸ ਦਾ ਇਸ਼ੂ ਆ, ਵਾਰ ਦਾ ਇਸ਼ੂ ਆ, ਇੱਕ ਦੂਜੇ ਦੇ ਉੱਤੇ ਹਮਲਿਆਂ ਦਾ ਇਸ਼ੂ ਆ, ਉਹਦੇ ਤੇ ਮੈਂ ਅਸੀਂ ਲੇਬਰ ਪਾਰਟੀ ਵਚਨਬੱਧ ਹੈ ਕਿ ਅਸੀਂ ਉਹਦੀ ਨਿੰਦਿਆ ਕਰਦੇ ਹਾਂ। ਅਸੀਂ ਇਹ ਕਹਿੰਦੇ ਹਾਂ ਕਿ ਇਹ ਜਿਹੜੇ ਅਟੈਕ ਹੋਏ ਆ ਗਾਜ਼ਾ ਦੇ ਉੱਤੇ, ਪੈਲੇਸਟਾਈਨੀਅਨ ਦੇ ਉੱਤੇ, ਉਹ ਗਲਤ ਹੈ, ਉਹ ਨਹੀਂ ਹੋਣੇ ਚਾਹੀਦੇ। ਲੇਕਿਨ ਅੱਜ ਦੇ ਮਾਹੌਲ ਦੇ ਵਿੱਚ ਇੱਕ ਸ਼ਰਾਰਤੀ ਦਿਮਾਗ ਗਲਤ ਬਿਆਨੀ ਕਰਕੇ ਲੋਕਾਂ ਦੇ ਵਿੱਚ ਇੱਕ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਲੇਬਰ ਪਾਰਟੀ ਦੀ ਪਾਲਿਸੀ ਆ ਸੀਜ਼ ਫਾਇਰ ਦੇ ਉੱਤੇ, ਲੇਕਿਨ ਸਾਡੀ ਨਾਲ ਪਾਲਿਸੀ ਇਹ ਆ ਕਿ ਦੋਨੇ ਧਿਰਾਂ, ਇਜ਼ਰਾਈਲ ਤੇ ਦੂਸਰੇ ਪਾਸੇ ਜਿਹੜੇ ਗਾਜ਼ਾ ਦੇ ਵਿੱਚ ਟੈਰਰਿਸਟ ਗਰੁੱਪ ਬੈਠੇ ਆ, ਹਮਾਸ ਵਰਗੇ, ਉਹ ਪਹਿਲਾਂ ਤਾਂ ਇਸ ਗੱਲ ਤੇ ਕਮਿਟਡ ਹੋਣ ਕਿ ਅਸੀਂ ਦੋਨੇ ਧਿਰਾਂ ਕਮਿਟਡ ਆ ਕਿ ਅੱਜ ਇੱਥੇ ਸ਼ਾਂਤੀ ਆਉਣੀ ਚਾਹੀਦੀ ਆ, ਲੜਾਈ ਬੰਦ ਹੋਣੀ ਚਾਹੀਦੀ। ਉਹ ਜਿਹੜਾ ਇੱਕ ਪ੍ਰਿੰਸੀਪਲ ਫਾਰ the piece, ਉਹਦੇ ਤੇ ਪਹਿਲਾਂ ਐਕਸੈਪਟ ਕਰਨ। ਜਦੋਂ ਫਿਰ ਉਹ ਇੱਕ ਪ੍ਰੋਸੈਸ ਚੱਲੂਗਾ, ਦੋਨੇ ਧਿਰਾਂ ਐਗਰੀ ਕਰ ਗਈਆਂ ਅਸੀਂ ਲੜਾਈ ਬੰਦ ਕਰਨਾ ਚਾਹੁੰਦੇ ਹਾਂ, ਫਿਰ ਉਹਦੇ ਤੇ ਬੈਠ ਕੇ ਗੱਲਬਾਤ ਸ਼ੁਰੂ ਹੋਊਗੀ। ਅੱਛਾ, ਉਹ ਕਹਿੰਦੇ ਆ ਕਿ ਪਹਿਲਾਂ ਪੈਲਸਟਾਈਨ ਵਾਲੇ, ਆਪਣੇ ਇਜ਼ਰਾਈਲ ਵਾਲੇ ਇਹ ਕਮਿਟਮੈਂਟ ਦੇਣ ਕਿ ਅਸੀਂ ਅਟੈਕ ਨਹੀਂ ਕਰਾਂਗੇ, ਲੇਕਿਨ ਹਮਾਸ ਵਾਲੇ ਕਹਿੰਦੇ ਅਸੀਂ ਕਿ ਅਟੈਕ ਕਰਾਂਗੇ। ਹਮਾਸ ਵਾਲੇ ਕਹਿੰਦੇ ਕਿ ਅਸੀਂ ਉਹ ਜਿਹੜਾ ਪਹਿਲੇ ਦਿਨ ਵਾਲਾ ਦਿਨ ਹੈ, ਅਸੀਂ ਉਹ ਵਾਪਸ ਲਿਆਵਾਂਗੇ। ਫਿਰ ਇਹ ਦੱਸੋ ਕਿ ਜੇ ਹਮਾਸ ਇਹ ਕਹਿੰਦਾ ਹੋਵੇ ਤਾਂ ਤੁਸੀਂ ਇਜ਼ਰਾਈਲ ਨੂੰ ਕਿੱਦਾਂ ਜ਼ੋਰ ਪਾਉਂਗੇ ਕਿ ਵੀ ਤੂੰ ਲੜਾਈ ਨਾ ਕਰ? ਲੜਾਈ ਬੰਦ ਕਰਨ ਦਾ ਜਿਹੜਾ ਬੇਸਿਕ ਪ੍ਰਿੰਸੀਪਲ ਹੈ, ਉਹ ਦੋਨੇ ਧਿਰਾਂ ਇਸ ਗੱਲ ਤੇ ਐਗਰੀ ਕਰਨ ਕਿ ਅਸੀਂ ਸਮਝੌਤਾ ਕਰਨੀਆਂ ਚਾਹੁੰਦੀਆਂ, ਬੈਠ ਕੇ ਗੱਲਬਾਤ ਕਰੀਏ। ਜਿੰਨਾ ਚਿਰ ਦੋਨੇ ਧਿਰਾਂ ਬੈਠਣ ਲਈ ਤਿਆਰ ਨਹੀਂ ਹੋਣਗੀਆਂ ਤਾਂ ਉੱਥੇ ਪੀਸ ਨਹੀਂ ਆਊਗੀ। ਇਹ ਇੱਕ ਸ਼ਰਾਰਤੀ ਦਿਮਾਗ ਹੈ, ਮੌਕਾ ਪ੍ਰਸਤਾਂ ਦੀ ਗੱਲ ਹੈ। ਜਿਹੜੇ ਲੋਕਾਂ ਨੇ ਕਦੀ ਜ਼ਿੰਦਗੀ ਦੇ ਵਿੱਚ ਕਿਸੇ ਦੇ ਫਾਰਮ ਭਰ ਕੇ ਨਹੀਂ ਦੇਖਿਆ, ਕਿਸੇ ਕਿਸੇ ਪ੍ਰੋਟੈਸਟ ਤੇ ਨਹੀਂ ਗਏ, ਕਦੀ ਇਹਨਾਂ ਇਸ਼ੂਜ਼ ਤੇ ਗੱਲ ਨਹੀਂ ਕੀਤੀ, ਉਹ ਅੱਜ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਂ ਡੈਮੋਕ੍ਰੇਸੀ ਆ, ਉਹਨਾਂ ਕੋਲ ਹੱਕ ਹੈ ਖੜੇ ਹੋਣ ਦਾ, ਲੇਕਿਨ ਹੱਕ ਦੇ ਨਾਲ ਤੁਸੀਂ ਬਿਨਾਂ ਮਤਲਬ ਤੋਂ ਇੱਕ ਇਸ਼ੂ ਨੂੰ ਬਣਾ ਕੇ, ਸੀਮਾ ਜਿੰਨਾ ਕੋਈ ਵੀ ਅੱਛਾ ਐਮਪੀ ਨਹੀਂ ਹੋ ਸਕਦਾ। ਇਸ ਕਰਕੇ ਨਹੀਂ ਕਿ ਉਹ ਸਾਡੀ ਕੁੜੀ ਹੈ। ਮੈਂ ਉਹਦੇ ਉਹਦੇ ਕੰਮ ਨੂੰ ਦੇਖਿਆ, ਉਹਦੀ ਕਮਿਟਮੈਂਟ ਨੂੰ ਦੇਖਿਆ, ਉਹਦੇ ਵਿੱਚ ਇੱਕ ਡੈਡੀਕੇਸ਼ਨ ਹੈ, ਇਕੱਲੇ ਆਪਣੇ ਲੋਕਾਂ ਲਈ ਨਹੀਂ, ਆਪਣੀ ਕੰਸਟੀਚੁਐਂਸੀ ਲਈ। ਉਹਦੇ ਵਰਗੇ ਇੱਕ ਕੈਂਡੀਡੇਟ ਨੂੰ ਤੁਸੀਂ ਗਲਤ ਢੰਗ ਨਾਲ ਆ ਕੇ ਅਟੈਕ ਕਰੋ ਔਰ ਇਸ ਗੱਲ ਤੇ ਅਟੈਕ ਕਰੋ ਜ਼ਾਤ ਦੇ ਉੱਤੇ, ਸੈਕਸ ਦੇ ਉੱਤੇ ਕਿ ਜੀ ਔਰਤ ਹੈ ਜੀ, ਇਹ ਇਹ ਜੀ ਫਲਾਨੀ ਬਰਾਦਰੀ ਦੀ ਔਰਤ ਹੈ। ਜਦੋਂ ਜਿੰਨਾ ਜੇ ਅਸੀਂ ਇਸ ਗੱਲ ਚੋਂ ਨਹੀਂ ਨਿਕਲਾਂਗੇ ਤਾਂ ਅਸੀਂ ਉਸ ਜਿਹੜਾ ਰੇਸਿਜ਼ਮ ਆ, ਇਨਇਕੁਐਲਿਟੀ ਆ, ਉਹਦੇ ਵਿਰੁੱਧ ਲੜਾਈ ਨਹੀਂ ਲੜ ਸਕਾਂਗੇ।
ਇੱਕ ਹੋਰ ਫਿਰ ਸਵਾਲ ਤੁਹਾਡੇ ਤੇ ਹੀ ਫੇਰ ਆਉਂਦਾ।
ਹਾਂ ਹਾਂ ਹਾਂ
ਅਫਵਾਹਾਂ ਦੋ ਸੀ, ਇੱਕ ਤਾਂ ਇਹ ਕਿਹਾ ਜਾਂਦਾ ਕਿ ਤੁਹਾਡੇ ਤੇ ਕੋਈ ਦਬਾਅ ਸੀ ਤੁਹਾਡੀ ਸੀਟ ਛੱਡਣ ਦਾ, ਦੂਜਾ ਇੱਕ ਟਵੀਟ ਹੋਇਆ ਸੀ ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਤੁਹਾਨੂੰ ਜਿਹੜਾ ਹਾਊਸ ਆਫ ਲਾਰਡ ਦੇ ਵਿੱਚ ਭੇਜਿਆ ਜਿਹੜਾ ਉਹ ਜਾ ਸਕਦਾ ਹੈਗਾ।
ਯਾ
ਚੱਲ ਵੀ ਉਹ ਤਾਂ ਪਾਰਟੀਆਂ ਦੀ ਆਪੋ ਆਪਣੀ ਕੋਈ ਵੀ ਹੋ ਸਕਦੀ ਹੈ, ਪਰ ਕੀ ਸੀਟ ਛੱਡਣ ਤੋਂ ਪਹਿਲਾਂ ਕੋਈ ਇਦਾਂ ਦਾ ਪ੍ਰੋਮਿਸ ਤੁਹਾਡੇ ਨਾਲ ਹੋਇਆ?
ਕੋਈ ਕਿਸੇ ਨਾਲ ਕੋਈ ਐਗਰੀਮੈਂਟ ਨਹੀਂ, ਕਿਸੇ ਨਾਲ ਬੈਠ ਕੇ ਕੋਈ ਗੱਲਬਾਤ ਨਹੀਂ, ਮੇਰੇ ਤੇ ਕਿਸੇ ਵੀ ਕਿਸਮ ਦਾ ਕੋਈ ਦਬਾਅ ਨਹੀਂ ਸੀ। ਮੈਂ ਤਾਂ ਮੇਰੇ ਤਾਂ ਕੈਂਡੀਡੇਟ ਅਨਾਉਂਸ ਹੋ ਚੁੱਕੀ ਸੀ, ਮੈਂ ਤਾਂ ਕੈਂਡੀਡੇਟ ਸੀਗਾ, ਮੇਰੇ ਤਾਂ ਇਸ਼ਤਿਹਾਰਾਂ ਦੀ ਬਿਲਕੁਲ ਪ੍ਰਿੰਟਿੰਗ ਲਈ ਤਿਆਰੀ ਬੈਠੇ ਸੀ, ਪ੍ਰਿਪੇਅਰਡ ਸੀ ਸਭ ਕੁਝ। ਇਹ ਮੇਰੀ ਆਪਣੀ ਜ਼ਾਤੀ ਰਾਏ ਸੀ। ਮੈਂ ਇਹ ਸੋਚਣ ਤੋਂ ਬਾਅਦ ਕਿ ਜਿੱਦਾਂ ਮੈਂ ਪਹਿਲਾਂ ਕਿਹਾ ਕਿ ਭਰਿਆ ਮੇਲਾ ਛੱਡੋ, ਇਹ ਲੋਕਾਂ ਦੇ ਵਿੱਚ ਇਹ ਵੀ ਲੈਗੇਸੀ ਛੱਡੋ ਕਿ ਨਹੀਂ, ਇਹ ਜੇ ਦੁਨੀਆ ਮੇਰੇ ਤੋਂ ਪਹਿਲਾਂ ਜਿੰਨੇ ਵੀ ਐਮਪੀ ਮਰੇ ਆ ਉਹ ਜੌਬ 'ਚ ਮਰੇ ਆ। ਮੈਂ ਨਹੀਂ ਸੀ ਚਾਹੁੰਦਾ ਕਿ ਮੈਂ ਜੌਬ ਦੇ ਵਿੱਚ ਮਰਾਂ। ਨਾਲ ਮੈਂ ਇਹ ਵੀ ਕਹਿਣਾ ਮਨਪ੍ਰੀਤ ਜੀ, ਤੁਸੀਂ ਮੇਰੀ ਆਦਤ ਤੋਂ ਵਾਕਫ ਆ। ਮੈਂ ਇਹ ਕਹਿੰਦਾ ਸੀ ਕਿ ਲੋਕ ਮਰਿਆਂ ਤੇ ਭੋਗ ਰਖਾ ਕੇ ਉੱਥੇ ਉਹਨਾਂ ਦੀਆਂ ਸਿਫਤਾਂ ਕੀਤੀਆਂ ਜਾਂਦੀਆਂ, ਬੰਦਾ ਮਰ ਗਿਆ ਹੁੰਦਾ। ਮੈਂ ਜੀਂਦੇ ਜੀਂਦੇ ਆਪਣੀਆਂ ਸਿਫਤਾਂ ਸੁਣਨਾ ਚਾਹੁੰਦਾ ਕਿ ਮੈਂ ਦੇਖ ਕੇ ਮਰਾਂ ਕਿ ਵੀ ਕਿਹੜਾ ਮੇਰੇ ਤੇ ਲੋਕ ਕੀ ਬੋਲਦੇ ਆ।
ਕੀ ਬੋਲਦੇ?
ਜਿੰਨਾ ਲੋਕਾਂ ਨੇ ਮੈਨੂੰ ਪਿਆਰ ਕੀਤਾ ਦਿੱਤਾ, ਮੇਰੇ ਨਾਲ ਤੁਸੀਂ ਬਾਜ਼ਾਰ 'ਚ ਚਲੋ, ਲੋਕ ਖੜੇ ਹੋ ਕੇ ਰੋਕ ਰੋਕ ਕੇ ਮੇਰੇ ਤੇ ਸਵਾਲ ਕਰਦੇ ਆ, ਇਮੋਸ਼ਨਲ ਹੋ ਕੇ ਮੇਰੀਆਂ ਭੈਣਾਂ, ਮੇਰੇ ਦੋਸਤ ਮਿੱਤਰ ਇਮੋਸ਼ਨਲ ਹੋ ਕੇ ਕਿ ਬਈ ਤੂੰ ਇਹ ਕੀ ਕੀਤਾ, ਸਾਡਾ ਕੀ ਬਣੂਗਾ। ਲੋਕਾਂ ਨੂੰ ਮੇਰੇ ਤੇ ਯਕੀਨ ਸੀ, ਅਜੇ ਵੀ ਹੈ, ਔਰ ਮੈਂ ਮੇਰੀ ਕੋਸ਼ਿਸ਼ ਹੈ ਕਿ ਮੈਂ ਉਹਨਾਂ ਲੋਕਾਂ ਦੇ ਨਾਲ ਰਹਾਂ ਜਿੰਨਾ ਚਿਰ ਮੇਰੀ ਜ਼ਿੰਦਗੀ ਹੈ। ਮੈਂ ਸਮਾਜ ਦੇ ਨਾਲ ਜੁੜਿਆ ਰਹਿਣਾ, ਲੋਕਾਂ ਦੇ ਨਾਲ ਜੁੜਿਆ ਰਹਿਣਾ। ਜੇ ਮੇਰੇ ਕੋਲ ਐਮਪੀ ਦੀ ਪੋਜੀਸ਼ਨ ਹੈ ਜਾਂ ਨਹੀਂ ਹੈ, ਉਹ ਉਹ ਬਾਅਦ ਦੀ ਗੱਲ ਹੈ।
ਇਹ ਸਨ ਜਿਹੜੇ ਐਮਪੀ Virendra Sharma, ਕਿਉਂਕਿ ਸਾਡੀ ਬੇਸ਼ੱਕ ਭੰਗ ਹੋ ਚੁੱਕੀ ਆ ਪਾਰਲੀਮੈਂਟ, ਪਰ ਲੇਕਿਨ ਓਨਾ ਚਿਰ ਇਹ ਹਜੇ ਇਹਨਾਂ ਦਾ ਸਟੇਟਸ ਕਾਇਮ ਆ ਜਿੰਨਾ ਚਿਰ ਨਵੀਂ ਜਿਹੜੀ ਆ ਉਹ ਸਰਕਾਰ ਜਿਹੜੀ ਉਹ ਨਹੀਂ ਬਣਦੀ। ਇਹਨਾਂ ਨੇ ਅੱਜ ਆਪਣੀ ਜਿਹੜੀ ਮੈਂਬਰਸ਼ਿਪ ਕੈਂਡੀਡੇਟ ਨਾ ਬਣਨ ਦਾ ਜਿਹੜਾ ਉਹ ਸਟੈਪ ਡਾਊਨ ਇਹਨਾਂ ਨੇ ਕੀਤਾ, ਕਿਉਂ ਨਹੀਂ ਬਣੇ, ਉਹਨਾਂ ਦੇ ਬਾਰੇ ਜਿਹੜੀ ਤਕਰੀਬਨ ਤਕਰੀਬਨ ਸਾਰੀਆਂ ਗੱਲਾਂ ਜੋ ਸਾਡੇ ਈਲਿੰਗ ਸਾਊਥ ਹਲਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ, ਉਹਨਾਂ ਦਾ ਤਕਰੀਬਨ ਸਾਰੀਆਂ ਦਾ ਜਿਹੜਾ ਉਹ ਜਵਾਬ ਦਿੱਤਾ ਹੈਗਾ। ਤੇ ਸ਼ਰਮਾ ਜੀ, ਇੱਕ ਵਾਰ ਫੇਰ ਭਵਿੱਖ ਲਈ ਸ਼ੁਭ ਕਾਮਨਾਵਾਂ ਤੇ ਤੰਦਰੁਸਤ ਰਹੋ ਤੇ ਇਸੇ ਤਰ੍ਹਾਂ ਕਮਿਊਨਿਟੀ ਦੇ ਵਿੱਚ ਆਪਣੇ ਕੰਮ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। Thank you very thank. ਇਹ ਸਨ ਐਮਪੀ Virendra Sharma, ਜਿਨ੍ਹਾਂ ਨੇ ਈਲਿੰਗ ਸਾਊਥ ਹਾਲ ਹਲਕੇ ਤੋਂ ਲੇਬਰ ਪਾਰਟੀ ਵੱਲੋਂ ਜਿਹੜਾ ਉਹ ਸਟੈਪ ਡਾਊਨ ਡਾਊਨ ਕੀਤਾ। ਇਸ ਵਾਰ ਇਹ ਇਲੈਕਸ਼ਨ ਜਿਹੜੀ ਆ ਉਹ ਨਹੀਂ ਲੜ ਰਹੇ। ਹੁਣ ਦਿਓ ਮਨਪ੍ਰੀਤ ਸਿੰਘ ਬਦਨੀ ਕਲਾਂ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ Ajit Web ਟੀਵੀ। ਬਹੁਤ ਬਹੁਤ ਧੰਨਵਾਦ।